ਤੁਹਾਡਾ?
ਮੇਰਾ ਨਾਮ ਰਵਿੰਦਰ ਕੌਰ।
ਕਿਹੜਾ ਪਿੰਡ ਜੇ, ਕਿਹੜਾ ਸੈਂਟਰ ਹੈ?
ਇਹ ਪੰਨਵਾਂ ਆਂਗਣਵਾੜੀ ਸੈਂਟਰ ਆ, 2 ਆ ਮੇਰਾ।
ਤੇ ਕੀ ਸਮੱਸਿਆ ਇੱਥੇ ਆ ਰਹੀ ਤੁਹਾਡੇ?
ਸਮੱਸਿਆ ਇਹ ਹੈ ਕਿ ਲਾਈਟ ਨਹੀਂ ਆ ਰਹੀ, 6 ਮਹੀਨੇ ਤੋਂ ਲਾਈਟ ਨਹੀਂ ਆ ਰਹੀ ਇੱਥੇ।
ਤੇ ਕਿੰਨੇ ਬੱਚੇ ਤੁਹਾਡੇ ਕੋਲ ਇੱਥੇ?
ਤੇ ਬੱਚੇ ਸਾਡੇ ਕੋਲ 15 ਨੇ ਤੇ ਕੁਛ ਆਉਂਦੇ ਆ, ਕੁਛ ਨਹੀਂ ਆਉਂਦੇ ਲਾਈਟ ਦੇ ਕਰਕੇ, ਕਿਉਂਕਿ ਮਾਂ ਪਿਓ ਫਿਰ ਭੇਜਦੇ ਨਹੀਂ ਆ ਬੱਚਿਆਂ ਨੂੰ ਕਿ ਇੱਥੇ ਲਾਈਟ ਤਾਂ ਹੈ ਨਹੀਂ ਹੈ, ਪੱਖੇ ਤੋਂ ਬਗੈਰ ਤੇ ਜਿੱਦਾਂ ਬੱਚੇ ਬੇਹੋਸ਼ ਵੀ ਹੋ ਸਕਦੇ ਨੇ।
ਕੀ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਹੈ ਕਿ ਸਾਨੂੰ ਲਾਈਟ ਦਿੱਤੀ ਜਾਵੇ ਤੇ ਅਸੀਂ ਇੱਥੇ ਆਰਾਮ ਨਾਲ ਬਹਿ ਸਕੀਏ।
ਤੁਹਾਡੇ ਸਕੂਲ ਦੇ ਵਿੱਚ ਕੋਈ ਬਿਜਲੀ ਵੱਲੋਂ ਜਾਂ ਕੋਈ ਆਂਗਣਵਾੜੀ
ਨਹੀਂ, ਕੋਈ ਨਹੀਂ, ਸਾਨੂੰ ਕੋਈ ਪੁੱਛਗਿੱਛ ਕਰਨ ਆਇਆ ਹੀ ਨਹੀਂ ਕਿ ਤੁਸੀਂ ਬਗੈਰ ਪੱਖੇ ਤੋਂ ਬੈਠੇ ਜਾਂ ਹਾਂਜੀ।
6 ਮਹੀਨੇ ਤੋਂ ਬਿਨਾਂ ਦੇ ਬੱਚੇ ਦੀ ਬੈਠੇ, ਕੋਈ ਨਹੀਂ ਪਹੁੰਚੀ ਤੁਹਾਡੇ ਕੋਲ?
ਨਹੀਂ, ਕੋਈ ਨਹੀਂ।
ਕੀ ਮੰਗ ਕਰਦੇ ਸਰਕਾਰ ਤੋਂ?
ਮੰਗ ਇਹੀ ਹੈ ਸਰਕਾਰ ਤੋਂ ਕਿ ਸਾਨੂੰ ਲਾਈਟ ਦਿੱਤੀ ਜਾਵੇ, ਸਾਡੇ ਪੱਖੇ ਚੱਲਣ, ਮੋਟਰ ਚੱਲੇ, ਪਾਣੀ ਦਾ ਪ੍ਰਬੰਧ ਵੀ ਫਿਰ ਮੋਟਰ ਨਾਲ ਹੀ ਹੋਣਾ।
ਜੀ ਤੁਹਾਡਾ?
ਅਮਰੀਕ ਕੌਰ।
ਇਹ ਕਿਹੜਾ ਪਿੰਡ ਜੀ?
ਪਿੰਡ ਪੰਨਵਾਂ।
ਤੇ ਕੀ ਸਮੱਸਿਆ ਇੱਥੇ ਤੁਹਾਡੇ ਸਕੂਲ ਦੇ ਵਿੱਚ?
ਸਮੱਸਿਆ ਸਾਡੀ ਲਾਈਟ ਨਹੀਂ ਹੈਗੀ ਬਸ।
ਤੇ ਕਿੰਨੇ ਬੱਚੇ ਪੜ੍ਹਦੇ ਤੁਹਾਡੇ ਕੋਲ ਸਕੂਲੇ?
ਸਾਡੇ ਕੋਲ ਟੋਟਲ 13 ਬੱਚੇ ਆ।
ਤੇ ਸਟਾਫ ਕਿੰਨਾ ਤੁਹਾਡੇ ਕੋਲ?
ਸਾਡੇ ਕੋਲ ਦੋ ਵਰਕਰ, ਦੋ ਹੈਲਪਰਸ।
ਤੇ ਇੱਥੇ ਹੁਣ ਬੱਚੇ ਘੱਟ ਨੇ, ਬਾਕੀ ਬੱਚੇ ਆਏ ਨਹੀਂ।
ਉਹ ਲਾਈਟ ਕਰਕੇ ਨਹੀਂ ਆਉਂਦੇ, ਕਈ ਮਾਂ ਪਿਓ ਨਹੀਂ ਭੇਜਦੇ, ਕਹਿੰਦੇ ਲਾਈਟ ਨਹੀਂ ਹੈਗੀ।
ਤੇ ਕਿੰਨੇ ਟਾਈਮ ਤੋਂ ਜਿਹੜੀ ਲਾਈਟ ਨਹੀਂ ਆ ਰਹੀ?
ਨਹੀਂ, ਥੋੜਾ ਟਾਈਮ, 3-4 ਮਹੀਨੇ ਤੋਂ ਨਹੀਂ ਆ ਰਹੀ।
ਨਹੀਂ, 3-4 ਮਹੀਨੇ ਕਿਉਂ, ਪਹਿਲਾਂ ਤੇ ਉਹਨਾਂ ਦੇ ਘਰੋਂ ਲਾਈ।
ਉਹ ਤਾਂ ਮੈਂ ਕਹਿਣੀ ਪਹਿਲਾਂ ਤੁਹਾਡੇ ਇੱਧਰ ਲਾਈਟ 6 ਮਹੀਨੇ ਤੱਕ ਤੋਂ ਨਹੀਂ ਆ ਰਹੀ।
ਪਹਿਲਾਂ ਉਹਨਾਂ ਦੇ ਘਰੋਂ ਲਾਈ।
ਤੇ ਕੋਈ ਤੁਹਾਡੇ ਕੋਲ ਅਧਿਕਾਰੀ ਆਏ ਨਹੀਂ ਕੋਈ ਲਾਈਟ ਵਾਲੇ, ਬਿਜਲੀ ਵੱਲੋਂ ਜਾਂ ਕੋਈ ਸਕੂਲ ਵੱਲੋਂ?
ਕੋਈ ਨਹੀਂ ਆਇਆ।
ਤੇ ਗਰਮੀ 'ਚ ਫਿਰ ਬੱਚੇ ਆਏ ਨੇ?
ਆ ਹੀ ਜਾਂਦੇ, ਵਿੱਚ ਨਹੀਂ ਵੀ ਆਉਂਦੇ ਫਿਰ ਬੱਚੇ।
ਕੀ ਨਹੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਜੀ?
ਵੀ ਲਾਈਟ ਦਿੱਤੀ ਜਾਏ ਬੱਚਿਆਂ ਨੂੰ, ਹੋਰ ਬਸ ਬੱਚੇ ਬੈਠੇ ਰਹਿਣ ਬਾਹਰ।